ਸਵਾਗਤ ਹੈ ਜੀ ਕਿਸਾਨ ਵੀਰਾਂ ਦਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਵੀਡੀਓ ਬਣਾ ਰਹੇ ਆ ਜੀ ਪਿੰਡ ਪਿੱਥੋ, ਤਹਿਸੀਲ ਫੂਲ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ, ਤੇ ਬਾਈ ਝੰਡੇ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਆ। ਤੇ ਵੀਡੀਓ ਦੇ ਵਿੱਚ ਐਚ ਐਫ ਤੇ ਸਾਹੀਵਾਲ ਦਾ ਕ੍ਰਾਸ ਮਿੱਤਰੋ ਇੱਕ ਤੁਹਾਨੂੰ ਚੰਗੀ ਵਹਿੜ ਦਿਖਾ ਰਹੇ ਆ। ਪੂਰੀ ਜਿਹੜੀ ਗੱਲਬਾਤ ਆ ਬਾਈ ਦੇ ਨਾਲ ਕਰਾਂਗੇ। ਪਹਿਲਾਂ ਮਿੱਤਰੋ ਫੇਸ ਕੁਆਲਿਟੀ ਦੇਖੋ, ਬਹੁਤ ਸੋਹਣੀ, ਤੇ ਥਣਲੇਵੇ ਦੀ ਜੇ ਬਣਤਰ ਕਰਕੇ ਮਿੱਤਰੋ ਗੱਲ ਬਹੁਤ ਸੋਹਣੀ ਹੈ। ਹਵਾਨਾ ਹਜੇ ਬਣਾਉਣਾ ਇਹਨੇ ਸਟਾਰਟ ਹੀ ਕੀਤਾ। ਠੰਡੀ ਸੀਲ ਦਾ ਤੁਸੀਂ ਅੰਦਾਜ਼ਾ ਲਾ ਸਕਦੇ ਹੋ, ਬਹੁਤ ਜ਼ਿਆਦਾ ਤੇ ਚੰਗਾ ਮਿੱਤਰੋ ਥਣ ਕੱਢੂਗੀ, ਬਹੁਤ ਸੋਹਣਾ ਹਵਾਨਾ ਬਣਾਇਆ ਵਾ। ਤੇ ਪੂਰੀ ਜਿਹੜੀ ਆਪਾਂ ਗੱਲਬਾਤ ਕਰਦੇ ਆ, ਜੇਕਰ ਕਿਸੇ ਭਰਾ ਨੇ ਆਪਾਂ ਤੋਂ ਵੀਡੀਓ ਬਣਵਾਉਣੀ ਆ ਤਾਂ ਮਿੱਤਰੋ ਆਪਣਾ ਨੰਬਰ 98724 ਤੇ 82124। ਚੰਗੀਆਂ ਵਹਿੜਾਂ ਦੇ ਵਿੱਚੋਂ ਮਿੱਤਰੋ ਆਉਂਦੀ ਹੈ ਤੇ ਮੂਹਰੇ ਗਰਮੀ ਝੱਲਣ ਵਾਲੀ ਆ, ਜਿੱਥੇ ਮਰਜ਼ੀ ਬੰਨ੍ਹ ਦਿਓ, ਕੋਈ ਸਮੱਸਿਆ ਨਹੀਂ ਆਉਣੀ। ਤੇ ਦੁੱਧ ਵੀ ਮਿੱਤਰੋ ਇਹਦਾ ਸੰਘਣਾ ਹੋਊਗਾ ਤੇ ਛੇਤੀ ਛੇਤੀ ਫਿਰ ਆਪਾਂ ਕਹਿੰਦੇ ਵੀ ਰਿਪੀਟਰ ਵੀ ਨਹੀਂ ਹੁੰਦੀਆਂ, ਕਿਉਂਕਿ ਕ੍ਰੋਸਪਣ ਹੈ। ਤੇ ਕ੍ਰੋਸਪਣ ਮਿੱਤਰੋ ਕੁੱਲ ਮਿਲਾ ਕੇ ਜਿਹੜੇ ਭਰਾ ਨੇ ਇੱਕ ਦੋ ਪਸ਼ੂ ਰੱਖਣੇ ਉਹਨਾਂ ਦੇ ਖਾਤਰ ਮਿੱਤਰੋ ਬਹੁਤ ਵਧੀਆ। ਪੂਰੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਹਾਂ। ਪਹਿਲਾਂ ਥਣ ਲੇਵੇ ਦੀ ਬਣਤਰ ਆਪਾਂ ਤੁਹਾਨੂੰ ਫੇਰ ਦਿਖਾ ਦਈਏ ਕੈਮਰਾ ਨੇੜੇ ਕਰਕੇ। ਬਹੁਤ ਚੰਗਾ ਸੋਹਣਾ ਥਣ ਹੈ ਤੇ ਬਾਈ ਦੇ ਨਾਲ ਕਰਦੇ ਹਾਂ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ?
ਠੀਕ ਹੈ ਬਾਈ, ਵਧੀਆ।
ਜਿਹੜਾ ਤੁਹਾਡਾ ਘਰ ਹੈ, ਇਹ ਕਿੱਥੇ ਜੇ ਘਰ ਹੈ?
ਇਹ ਬਾਈ ਪਿੱਥੋਂ ਪਿੰਡ ਸਿੱਧੂ ਪੱਤੀ।
ਸਿੱਧੂ ਪੱਤੀ, ਨੇੜੇ ਸੇਵਾ ਕੇਂਦਰ ਹੈ।
ਹਾਂ, ਸੇਵਾ ਕੇਂਦਰ ਦੇ ਨੇੜੇ। ਹਾਂ, ਸੇਵਾ ਕੇਂਦਰ ਨੇੜੇ।
ਠੀਕ ਹੈ। ਇਹ ਜਿਹੜੀ ਵਹਿੜ ਆਪਣੀ ਘਰ ਦੀ ਹੈ?
ਹਾਂ ਬਾਈ, ਘਰ ਦੀ ਬੱਸੀ।
ਘਰ ਦੀ ਵਹਿੜ ਹੈ। ਸੂਆ ਪਹਿਲੇ ਸੂੰਦੀ ਹੈ?
ਪਹਿਲਾ ਸੂਆ, ਦੋ ਦੰਦ ਬਰਾਬਰ ਕਰ ਗਈ ਹੁਣ।
ਹਾਂ, ਦੋ ਦੰਦ ਬਰਾਬਰ ਕਰ ਗਈ।
ਹਾਂ ਹਾਂ, ਬਰਾਬਰ ਕਰ ਗਈ।
ਠੀਕ ਹੈ। ਕਿੰਨੇ ਕੁ ਦਿਨ ਬਾਕੀ ਹੈ?
ਇਹਦੇ 26 ਦਿਨ ਪੂਰੇ ਹੋਏ।
26 ਤਰੀਕ ਨੂੰ।
ਹਾਂ।
ਠੰਡੀ ਸੀਲ?
ਠੰਡੀ ਸੀਲ ਤੁਸੀਂ ਦੇਖ ਹੀ ਲਓ, ਕੋਈ ਬਾਤ ਨਹੀਂ, ਮਰਜ਼ੀ ਲੱਗੇ ਕੋਈ ਗੱਲ।
ਓਕੇ। ਤੇ ਮੁੱਲ ਫਿਰ ਕੀ ਕਰਦਾ ਜੀ ਇਹਦਾ?
ਮੁੱਲ ਆ ਲੈਣ ਦੇਣ 95,000 ਰੁਪਏ ਬਾਈ।
ਲੈਣ ਦੇਣ 95।
ਹਾਂ।
ਠੀਕ ਹੈ। ਦੁੱਧ ਕਿੰਨਾ ਕੱਢ ਸਕਦੀ ਹੈ ਤੁਹਾਡੇ ਹਿਸਾਬ ਨਾਲ?
ਦੁੱਧ ਇਹਦੀ ਮਾਂ ਦਾ ਬਾਈ ਕੱਢਦੀ ਸੀ 20-22 ਕਿਲੋ ਆਪਣੇ ਕੋਲੇ।
ਹਾਂਜੀ।
ਇਹਦਾ ਮੰਨ ਲਾ ਹੈਗਾ 17 ਲੀਟਰ ਦਾ ਅੰਦਾਜ਼ਾ।
ਅੰਦਾਜ਼ਾ?
ਹਾਂ, ਆਪਾਂ ਚੋਲਾਂਗੇ।
ਵੱਧ ਘੱਟ ਵੀ ਕਰ ਸਕਦੀ ਹੈ।
ਹਾਂ ਹਾਂ ਹਾਂ, ਆਪਾਂ ਚੋਲਾਂਗੇ ਨਾ, ਗਾਹਾਂ ਵਾਲੇ ਦੀ ਸੇਵਾ ਜੀ।
ਹਨਾ? ਹਾਂ, ਅੱਗੇ ਸੇਵਾ ਰਹਿ ਗਈ।
ਹਾਂ, ਗਾਹਾਂ ਵਾਲੇ ਦੀ।
ਮਿੱਤਰੋ 16-17 ਲੀਟਰ ਦੁੱਧ ਕੱਢਣ ਵਾਲੀ ਆ, ਚੰਗਾ ਹਵਾਨਾ ਬਣਾਉਂਦੀ ਆ ਰਹੀ ਆ, ਠੰਡੀ ਸੀਲ ਤੁਸੀਂ ਦੇਖ ਸਕਦੇ ਹੋ।
ਠੰਡੀ ਸੀ ਪੂਰੀ ਆ। ਕੋਈ ਆਪਾਂ ਪਿਲ ਨਹੀਂ ਬੰਨੀ, ਕੋਈ ਐ ਨਾ ਡਰ ਨਹੀਂ ਹੈਗਾ ਵੀ ਪਿਲਾਣੀ ਬੰਨੀਆਂ ਯਾਰ, ਨਿਆਣਾ ਨਹੀਂ ਪਾਉਣਾ, ਕੋਈ ਚੱਕਰ ਨਹੀਂ, ਹੁਣ ਪਾਲਾ ਨਿਆਣਾ ਕੋਈ ਦਿੱਕਤ ਨਹੀਂ।
ਹਾਂਜੀ। ਹਾਂਜੀ, ਓਕੇ। ਤੇ ਤੋਰ ਕੇ ਦਿਖਾ ਦਿਓ ਜੀ ਇੱਕ ਵਾਰੀ।
ਤੋਰੀ ਆਪਣਾ
ਸੋ ਜਿਹੜੇ ਵੀਰ ਭਰਾ ਨੂੰ ਜ਼ਰੂਰਤ ਹੋਵੇ ਮਿੱਤਰੋ, ਫੇਰ ਆਪਾਂ ਕਹਿੰਦੇ ਆ ਵੀ ਗਰਮੀ ਮਿੱਤਰੋ ਝੱਲਣ ਵਾਲੀ ਹੈ, ਜਿੱਥੇ ਮਰਜ਼ੀ ਬੰਨ੍ਹ ਦਿਓ, ਕੋਈ ਵੀ ਸਮੱਸਿਆ ਨਹੀਂ ਆਉਣੀ, ਠੰਡੀ ਸੀਲ ਫੁੱਲ ਹੈ।
ਘਰ ਦੀ ਬੱਸੀ ਆਪਣੀ ਇਹ ਕੋਈ।
ਤੇ ਘਰ ਦੀ ਬਾਈ ਕਹਿੰਦਾ ਵੀ ਵਹਿੜ ਹੈ ਤੇ ਪਹਿਲੇ ਸੂਏ ਨੇ ਸੂਣਾ, ਦੋ ਦਿਨ ਮਿੱਤਰੋ 2-4 ਦਿਨ ਸੂਣ ਦੇ ਵਿੱਚ ਬਾਕੀ ਨੇ। ਤੁਰਦੀ ਦਾ ਹਵਾਨਾ ਦੇਖ ਸਕਦੇ ਹੋ, ਬਹੁਤ ਸੋਹਣਾ ਟਾਈਟ ਹਵਾਨੇ ਦੀ ਹੈ। ਮੋੜ ਲਿਆ ਪੁੱਤ ਓਏ। ਤੇ ਵਜਨ ਵੀ ਆਪਾਂ ਕਹਿੰਦੇ ਆ ਵੀ ਫੁੱਲ ਵਜਨ ਹੈ। ਸੋ ਬਾਈ ਕੋਲੇ ਜਿੰਨੇ ਵੀ ਨਗ ਆ ਮਿੱਤਰੋ, ਸਾਰੀਆਂ ਕਾਲੀਆਂ ਗਾਵਾਂ ਹੀ ਕਹਿ ਸਕਦੇ ਆ। ਤੇ ਕਿਉਂਕਿ ਇਹ ਜਿਹੜਾ ਬਰੀਡ ਆ ਮਿੱਤਰੋ, ਇਹ ਕ੍ਰੋਸਪਣ ਹੁੰਦਾ ਮਿੱਤਰੋ, ਜਿੱਥੇ ਮਰਜ਼ੀ ਬੰਨ੍ਹ ਦਿਓ ਤੇ ਕੋਈ ਵੀ ਸਮੱਸਿਆ ਨਹੀਂ ਆਉਂਦੀ।
ਤੇ ਰੇਟ ਕੀ ਤਾਂ 95 ਹੀ ਹੈ ਹਨਾ?
95।
ਤੇ ਫੋਨ ਨੰਬਰ ਦੱਸ ਦਿਓ ਜੀ ਆਪਣਾ।
WhatsApp ਨਾਲ ਦੂਜਾ ਬਾਈ।
ਜਿਹੜਾ ਮਰਜ਼ੀ ਦੱਸ ਦਿਓ।
97813।
97813।
08326।
08326। 97813 08326 ਬਾਈ ਦਾ ਫੋਨ ਨੰਬਰ ਹੈ। ਸੋ ਪਹਿਲੇ ਸੂਏ ਫਿਰ ਆਪਾਂ ਕਹਿੰਦੇ ਵੀ ਇਹਨੇ ਸੂਣਾ, ਸਿਹਤ ਪੱਖੋਂ ਚੰਗਾ, ਚੰਗਾ ਵਜਨ ਆ, ਚੰਗਾ ਹਵਾਨਾ ਹੈ ਤੇ ਕੱਲਾ ਕੱਲਾ ਮਿੱਤਰੋ ਥਣ ਹੈ। ਦਿਨ ਹਜੇ 2-4 ਦਿਨ ਸੂਣ ਦੇ ਵਿੱਚ ਬਾਕੀ ਨੇ।
26 ਨੂੰ ਪੂਰੇ ਹੋਣਾ ਬਾਈ।
ਤੇ ਓਕੇ ਜੀ।
7 ਦਿਨ ਪਏ ਆ।
ਸੋ ਜੇਕਰ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਹੈ ਤਾਂ ਮਿੱਤਰੋ ਆਪਣਾ ਨੰਬਰ 98724 ਤੇ 82124।